ਠੀਕ ਠਾਕ। ਕਿੱਥੋਂ ਬੋਲਦੇ ਆ, ਕਿੱਥੋਂ ਆਏ?
ਨਾਭੇ ਤੋਂ ਜੀ, ਨਾਭੇ।
ਤੇ ਇਹਨਾਂ ਮੁੰਡਿਆਂ ਨੂੰ ਤਾਂ ਅਰਮੀਨੀਆ ਭੇਜਿਆ ਸੀ, ਕਿੱਥੇ ਭੇਜਿਆ ਸੀ?
ਅਰਮੀਨੀਆ।
ਅਰਮੀਨੀਆ ਭੇਜਿਆ ਸੀ 7.5 ਲੱਖ ਰੁਪਇਆ ਲੈ ਕੇ।
ਭਾਜੀ, ਜਿਹੜਾ ਇਹਨਾਂ ਨੂੰ ਅਰਮੀਨੀਆ ਭੇਜਿਆ ਸੀ ਨਾ ਜੀ।
ਬਸ ਗੱਲ ਮੇਰੀ ਇੱਕ ਗੱਲ ਸੁਣ ਲੈ ਵੀਰ ਮੇਰਿਆ, ਅਰਮੀਨੀਆ ਭੇਜਿਆ, ਜਿੱਥੇ ਮਰਜ਼ੀ ਭੇਜਿਆ ਜੀ, ਇਹਨਾਂ ਨੂੰ ਕੰਮ ਨਹੀਂ ਮਿਲਿਆ, ਬੰਦਿਆਂ ਵਾਂਗੂ ਇਹਨਾਂ ਦੇ ਪੈਸੇ ਵਾਪਸ ਕਰਦੇ, ਹੋਰ ਇਸ ਤੋਂ ਬਾਅਦ ਦੂਜੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਨਾ ਗੱਲ? ਕੋਈ ਤੇਰੀ ਦਲੀਲ ਅਪੀਲ ਨਹੀਂ ਕੋਈ ਮੇਰੀ। ਬਈ ਤੂੰ ਕੰਮ ਹੀ ਬੰਦ ਕਰ ਦੋ ਯਾਰ, ਇਹ ਕਿਉਂ ਪੰਜਾਬ ਦੇ ਵਿੱਚ ਇਹ ਕੰਮ ਚਲਾਇਆ ਏਜੰਟਾਂ ਵਾਲਾ? ਤੁਸੀਂ ਇਹ ਪੰਜਾਬ ਦੇ ਵਿੱਚ ਕੰਮ ਬੰਦ ਕਰੋ, ਜੇ ਤੁਸੀਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਹੋ। ਤੁਸੀਂ ਇਹ ਕੰਮ ਬੰਦ ਕਰੋ। ਸਾਡੇ ਕੋਲੇ ਵੀਰ ਮੇਰਾ ਦੇਖਣਾ, ਤੁਸੀਂ ਪੈਸੇ ਨਹੀਂ ਵਾਪਸ ਕਰਦੇ, ਮੈਨੂੰ ਨਾਭੇ ਆਉਣਾ ਪਊ, ਮੈਂ ਧਰਨਾ ਵੀ ਲਾ ਸਕਦਾ। ਮੈਨੂੰ ਇੱਕ ਡੀਐਸਪੀ ਨਾਲ ਗੱਲ ਕਰਾਈ ਮਾੜਾ ਜਿਹਾ ਉੱਥੋਂ, ਨਾਭੇ ਦੇ ਨਾਲ। ਤੇ ਮੈਂ ਉਹਨਾਂ ਨੂੰ ਵੀ ਕਹੂੰ, ਜਿੰਨੇ ਜਿੰਨੇ ਜਿਹੜੇ ਖਰਚੇ ਨੇ ਇਹਨਾਂ ਦੇ ਪੈਸੇ ਵਾਪਸ ਕੱਟ ਕੇ ਪੈਸੇ ਵਾਪਸ ਕਰ ਦੇ, ਠੀਕ ਹੈ ਨਾ ਗੱਲ? ਇਹ ਕੰਮ ਬੰਦ ਕਰੋ ਵੀਰ ਮੇਰਿਆ। ਤੁਸੀਂ ਇਹ ਭੇਜਣ ਵਾਲਾ ਪੰਜਾਬ ਦੇ ਵਿੱਚ ਪੂਰੇ ਏਜੰਟਾਂ ਦਾ ਕੰਮ ਇਹ ਬੰਦ ਹੋਣਾ ਚਾਹੀਦਾ। ਪੰਜਾਬ ਦੀ ਜਵਾਨੀ ਨੂੰ ਤੁਸੀਂ ਧੱਕ ਰਹੇ ਹੋ ਗਲਤ ਪਾਸੇ। ਇਹਨਾਂ ਦੇ ਜਿੰਨੇ ਪੈਸੇ ਜਾਇਜ਼ ਬਣਦੇ ਨੇ, ਪੈਸੇ ਵਾਪਸ ਕਰ ਦੇ, ਨਾਲ ਤਾਂ ਮੈਂ ਪਰਚਾ ਵੀ ਕਰਵਾਊਂ ਤੇ ਨਾਲੇ ਦੂਜੀ ਗੱਲ ਮੈਂ ਧਰਨਾ ਵੀ ਲਾਊਂ।